ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ 25 ਤੋਂ 27 ਦਸੰਬਰ ਤੱਕ ਆਯੋਜਿਤ ਹੋਣ ਵਾਲੀ ਸ਼ਹੀਦੀ ਸਭਾ ਮੌਕੇ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਹਨ ਤੇ ਉਹਨਾਂ ਦੀ ਸੁੱਖ ਸਹੂਲਤ ਦੇ ਲਈ ਹਰ ਸੰਭਵ ਉਪਰਾਲਾ ਵੀ ਕੀਤਾ ਜਾਂਦਾ ਹੈ। ਇਸੇ ਲੜੀ ਦੇ ਤਹਿਤ ਸੜਕਾਂ ਦੀ ਮੁਰੰਮਤ ਦਾ ਕੰਮ ਵੀ ਕੀਤਾ ਜਾ ਰਿਹਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਮਾਧੋਪੁਰ ਰੇਲਵੇ ਅੰਡਰਬ੍ਰਿਜ ਦੇ ਕੰਮ ਦਾ ਜਾਇਜ਼ਾ ਲੈਣ ਮੌਕੇ ਕੀਤਾ। ਉਹਨਾਂ ਦੱਸਿਆ ਕਿ ਮਾਧੋਪੁਰ ਰੇਲਵੇ ਅੰਡਰਬ੍ਰਿਜ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ, ਜੋ ਕਿ 10 ਦਸੰਬਰ ਤੱਕ ਮੁਕੰਮਲ ਹੋ ਜਾਵੇਗਾ। ਪਿਛਲੇ ਲੰਬੇ ਸਮੇਂ ਤੋਂ ਮਾਧੋਪੁਰ ਰੇਲਵੇ ਅੰਡਰਬ੍ਰਿਜ ਦਾ ਕੰਮ ਰੁਕਿਆ ਪਿਆ ਸੀ, ਉਸ ਨੂੰ ਮੁੜ ਤੋਂ ਚਾਲੂ ਕੀਤਾ ਗਿਆ ਹੈ ਤਾਂ ਜੋ ਸ਼ਹੀਦੀ ਸਭਾ ਤੇ ਵੱਡੀ ਗਿਣਤੀ ਦੇ ਵਿੱਚ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮਾਧੋਪੁਰ ਅੰਡਰਬ੍ਰਿਜ ਤੇ ਖੜੇ, ਰੇਲਵੇ ਅੰਡਰਬ੍ਰਿਜ ਹੈ ਜਿਹੜਾ ਬਹੁਤ ਸਾਲਾਂ ਤੋਂ, ਕਹਿ ਸਕਦੇ ਹਾਂ 2.5-3 ਸਾਲ ਤੋਂ ਕੰਮ ਰੁਕਿਆ ਪਿਆ ਸੀ ਔਰ ਤੁਸੀਂ ਦੇਖ ਰਹੇ ਹੋ ਕਿ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਸ਼ਹੀਦੀ ਜੋੜ ਮੇਲ ਤੇ ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਜਦਾ ਕਰਨ ਆਉਣਾ, ਉਹਨਾਂ ਨੇ ਆਸ਼ੀਰਵਾਦ ਲੈਣਾ ਉਹਨਾਂ ਤੋਂ। ਤੇ ਇਹ ਜਿਹੜਾ ਅੰਡਰ ਬ੍ਰਿਜ ਹੈ, ਇਹ ਬਾਹਰਲੇ ਪਾਸੇ ਬਾਈਪਾਸ ਤੇ ਆ ਜਾਂਦਾ ਤੇ ਬਹੁਤ ਸੰਗਤ ਇੱਥੋਂ ਹੀ ਜਾਂਦੀ ਹੈ। ਸੋ ਸਾਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਹ ਅਸੀਂ 10 ਤਰੀਕ ਤੱਕ ਸੰਗਤ ਨੂੰ ਸਮਰਪਿਤ ਕਰ ਦਾਂਗੇ। ਥੋੜਾ ਜਿਹਾ ਜਿਹੜਾ ਕੰਮ ਰਹਿ ਜਾਊਗਾ, ਬਹੁਤ ਮਤਲਬ 20% ਕਹਿ ਸਕਦੇ ਹਾਂ, ਉਹ ਵੀ ਚੱਲਣ ਜੋਗਾ ਅਸੀਂ ਕਰਕੇ, ਤੁਸੀਂ ਇਹ ਦੇਖਦੇ ਹੋ ਪੂਰਾ ਪੁਲ ਤਿਆਰ ਹੋ ਗਿਆ, ਲੈਂਟਰ ਪੈਣਾ। 10 ਤਰੀਕ ਤੱਕ ਇਹ ਅਸੀਂ ਸੰਗਤ ਦੇ ਚਰਨਾਂ ਦੇ ਵਿੱਚ ਸਮਰਪਿਤ ਕਰ ਦਾਂਗੇ।